Social media influencer Deepika Luthra ਨੂੰ ਧਮਕੀਆਂ ਦੇਣ ਦੇ ਮਾਮਲੇ ਦੇ ਵਿੱਚ ਵੱਡੀ ਕਾਰਵਾਈ ਕੀਤੀ ਗਈ ਹੈ। ਦੋਹਾਂ ਮੁਲਜ਼ਮਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ। Social media influencer Deepika Luthra ਨੂੰ ਈਮੇਲ ਰਾਹੀਂ ਧਮਕੀਆਂ ਦੇਣ ਦੇ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਬੀਤੇ ਦਿਨੀ ਰਮਨਦੀਪ ਸਿੰਘ ਵਾਸੀ ਪਟਿਆਲਾ ਅਤੇ jaspreet singh ਵਾਸੀ ਲੁਧਿਆਣਾ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਅੱਜ ਅੰਮ੍ਰਿਤਸਰ ਦੀ ਮਾਣਯੋਗ ਅਦਾਲਤ ਵਿੱਚ ਦੋਹਾਂ ਮੁਲਜ਼ਮਾਂ ਨੂੰ ਪੇਸ਼ ਕੀਤਾ ਗਿਆ, ਜਿੱਥੇ ਦੋਹਾਂ ਮੁਲਜ਼ਮਾਂ ਨੂੰ ਅਦਾਲਤ ਨੇ ਨਿਆਇਕ ਹਿਰਾਸਤ ਵਿੱਚ ਭੇਜਣ ਦਾ ਆਦੇਸ਼ ਜਾਰੀ ਕੀਤਾ। ਇਸ ਬਾਬਤ ਅੰਮ੍ਰਿਤਸਰ ਦੇ ਥਾਣਾ ਮੋਹਕਮਪੁਰਾ ਦੇ ਐਸਐਚਓ ਮੋਹਿਤ ਕੁਮਾਰ ਦਾ ਕਹਿਣਾ ਹੈ ਕਿ ਮਾਮਲੇ ਦੀ ਗੰਭੀਰਤਾ ਨੂੰ ਦੇਖਦਿਆਂ ਹੋਇਆਂ ਦੋਹੇ ਮੁਲਜ਼ਮਾਂ ਦੇ ਮੋਬਾਈਲ ਫੋਨ ਫੋਰੈਂਸਿਕ ਜਾਂਚ ਲਈ ਭੇਜ ਦਿੱਤੇ ਹਨ ਅਤੇ ਜਾਂਚ ਜਾਰੀ ਹੈ ਅਤੇ ਹੋਰ ਪਹਿਲੂਆਂ ਦੀ ਵੀ ਤਫਤੀਸ਼ ਕੀਤੀ ਜਾ ਰਹੀ ਹੈ।
ਇਹਦੇ ਵਿੱਚ ਅਸੀਂ ਜਿਹੜੀ ਹੈ ਇਨਵੈਸਟੀਗੇਸ਼ਨ ਜਿਹੜੀ ਹੈ ਮੁਕੱਦਮੇ ਦੀ ਕਰ ਰਹੇ ਹਾਂ ਜੀ, ਤੇ ਮੁਕੱਦਮੇ ਦੀ ਤਫਤੀਸ਼ ਜਿਹੜੀ ਹੈ ਉਹ ਬਿਲਕੁਲ ਜਿਹੜੇ ਤੱਥਾਂ ਦੇ ਆਧਾਰ ਤੇ ਕੀਤੀ ਜਾ ਰਹੀ ਹੈ। ਜੋ ਵੀ ਫੈਕਟ ਸਾਹਮਣੇ ਆਉਣਗੇ, ਤੁਹਾਨੂੰ ਨਾਲ ਦੀ ਨਾਲ।
ਰਿਮਾਂਡ ਖਤਮ ਹੋ ਗਿਆ?
ਅੱਜ ਇਹਨਾਂ ਦਾ ਜੁਡੀਸ਼ੀਅਲ ਰਿਮਾਂਡ ਮਿਲਿਆ, ਇਹਨਾਂ ਨੂੰ ਅਸੀਂ ਅੰਦਰ ਭੇਜ ਰਹੇ ਹਾਂ। ਬਾਕੀ ਇਹਨਾਂ ਦੇ ਜਿਹੜੇ ਫੋਨ ਨੇ, ਉਹ ਅਸੀਂ ਐਨਾਲਾਈਜ਼ ਕਰਨ ਵਾਸਤੇ ਜਿਹੜੇ ਆਪਣੀ ਲੈਬ ਦੇ ਵਿੱਚ ਭੇਜ ਰਹੇ ਹਾਂ। ਨਹੀਂ, ਇਹਨਾਂ ਕੋਲ ਸਿਰਫ ਮੋਬਾਈਲ ਫੋਨ 14 ਦਿਨਾਂ ਲਈ ਜੀ।
ਦੋਵੇਂ ਸਰ ਜੀ, ਦੋਵਾਂ ਦੀ ਇੱਕ ਵਾਰ ਉਮਰ ਦੱਸ ਦਿਓ।
Thank you.
ਦੋਵਾਂ ਦੇ ਕੋਈ ਲਿੰਕ ਸਾਹਮਣੇ ਆਏ
ਉਮਰ ਸਰ, ਉਮਰ ਕੀ ਹੈ ਦੋਵਾਂ ਦੀ?
ਅੰਮ੍ਰਿਤਪਾਲ ਮਹਿਰੋਂ ਦੇ ਨਾਲ ਕੋਈ ਲਿੰਕ ਸਾਹਮਣੇ ਆਏ ਦੋਵਾਂ ਦੇ?
Please, one by one minute.
Amritpal Mehro ਦੇ ਨਾਲ ਕੋਈ ਲਿੰਕ ਸਾਹਮਣੇ ਆਏ ਇਹਨਾਂ ਦੇ?
ਤੇ ਇਹ ਆਪਣੇ ਜਿਹੜੇ ਇੰਸਟਾ ਦੇ ਆਪਣੇ ਜਿਹੜਾ ਉਹਨੂੰ ਕਰਦੇ ਕਰਦੇ ਟਰੋਲ ਇਹਨਾਂ ਨੇ ਉਹਨੂੰ ਕਮੈਂਟਸ ਕੀਤੇ ਸੀ ਦੀਪਕ ਲੂਥਰਾ ਮੈਮ ਨੂੰ, ਤੇ ਉਹਦੇ ਰਿਗਾਰਡਿੰਗ ਅਸੀਂ ਇਨਵੈਸਟੀਗੇਸ਼ਨ ਅੱਗੇ ਵੀ ਕਰ ਰਹੇ ਹਾਂ ਜੀ, ਲਿੰਕ ਨਹੀਂ ਆ।
ਇਹਨਾਂ ਦੇ ਪਹਿਲਾਂ ਕਦੇ ਮੁਲਾਕਾਤ ਹੋਈ ਹੋਵੇ ਅੰਮ੍ਰਿਤਪਾਲ ਮਹਿਰੋਂ ਦੇ ਨਾਲ ਜਾਂ ਕਦੇ ਫੋਨ ਤੇ ਗੱਲ ਹੋਈ ਹੋਵੇ?
ਇਹਦੇ ਬਾਰੇ ਮੈਂ ਹਾਲੇ ਨਹੀਂ ਤੁਹਾਨੂੰ ਕੋਈ ਦੱਸ, ਹਾਲੇ ਨਹੀਂ ਕੋਈ ਦੱਸ।
ਠੀਕ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਮਾਮਲਾ ਸਿਰਫ ਇੱਕ ਆਨਲਾਈਨ ਧਮਕੀ ਦਾ ਨਹੀਂ, ਸਗੋਂ ਇੱਕ ਵੱਡੀ ਸਾਜ਼ਿਸ਼ ਦਾ ਹਿੱਸਾ ਵੀ ਹੋ ਸਕਦਾ, ਜਿਸ ਦੀ ਪੂਰੀ ਤਰ੍ਹਾਂ ਜਾਂਚ ਕੀਤੀ ਜਾ ਰਹੀ ਹੈ। ਹੁਣ ਦੇਖਣਾ ਹੋਵੇਗਾ ਕਿ ਫੋਰੈਂਸਿਕ ਜਾਂਚ ਤੋਂ ਕੀ ਕੁਝ ਨਵਾਂ ਸਾਹਮਣੇ ਆਉਂਦਾ। The unmute ਤੇ ਅਸੀਂ ਤੁਹਾਨੂੰ ਇਸ ਮਾਮਲੇ ਦੀ ਹਰ ਅਪਡੇਟ ਦਿੰਦੇ ਰਹਾਂਗੇ। The unmute ਲਈ ਅੰਮ੍ਰਿਤਸਰ ਤੋਂ ਮੁਕੇਸ਼ ਮਹਿਰਾ ਦੀ ਰਿਪੋਰਟ।